ਕੀ ਤੁਸੀਂ ਕਦੇ ਦੇਖਿਆ ਹੈ ਕਿ ਜਦੋਂ ਤੁਸੀਂ ਜਿਸ ਵਿਅਕਤੀ ਨੂੰ ਪਿਆਰ ਕਰਦੇ ਹੋ, ਉਹ ਤੁਹਾਨੂੰ ਗਾਲਾਂ ਕੱਢਦਾ ਹੈ ਤਾਂ ਦਿਲ ਕਿੰਨਾ ਟੁੱਟ ਜਾਂਦਾ ਹੈ? ਅਤੇ ਤੁਸੀਂ ਸਾਰਾ ਦਿਨ ਆਪਣੇ ਦੋਸਤਾਂ ਤੋਂ ਗਾਲਾਂ ਖਾਂਦੇ ਹੋ, ਕੀ ਇਸ ਨਾਲ ਕੋਈ ਫਰਕ ਪੈਂਦਾ ਹੈ? ਕੀ ਇਸ ਨਾਲ ਕੋਈ ਫਰਕ ਪੈਂਦਾ ਹੈ? ਜਦੋਂ ਤੁਹਾਡੇ ਦੋਸਤ ਤੁਹਾਨੂੰ ਗਾਲਾਂ ਕੱਢਦੇ ਹਨ ਤਾਂ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ ਕਿ ਉਹ ਅੱਜ ਤੁਹਾਡੇ ਨਾਲ ਇੰਨੇ ਪਿਆਰ ਨਾਲ ਗੱਲ ਕਰ ਰਿਹਾ ਹੈ। ਪਰ ਖਾਸ ਕਰਕੇ ਤੁਸੀਂ ਇੱਕ ਮੁੰਡਾ ਹੋ ਜਿਸ ਨੂੰ ਤੁਸੀਂ ਆਪਣੀ ਪਰੀ ਬਣਾਇਆ ਹੈ, ਉਹ ਤੁਹਾਡੇ ਸਾਹਮਣੇ ਉੱਚੀ ਆਵਾਜ਼ ਵਿੱਚ ਗਾਲਾਂ ਕੱਢਦਾ ਹੈ। ਇਹ ਇਸ ਤਰ੍ਹਾਂ ਹੋਵੇਗਾ ਜਿਵੇਂ ਕੱਚ ਹਰ ਪਾਸੇ ਖਿੰਡਿਆ ਹੋਇਆ ਹੋਵੇ, ਇੱਕ ਸੁਪਨਾ ਜੋ ਇੱਕ ਪਲ ਵਿੱਚ ਟੁੱਟ ਗਿਆ। ਕਿਉਂ ਭਰਾ, ਤੁਸੀਂ ਇੰਨੇ ਕਮਜ਼ੋਰ, ਇੰਨੇ ਨਾਜ਼ੁਕ ਕਿਵੇਂ ਹੋ ਗਏ? ਇਹ ਇਸ ਲਈ ਹੋਇਆ ਕਿਉਂਕਿ ਤੁਸੀਂ ਆਪਣੇ ਮਨ ਵਿੱਚ ਇੱਕ ਚਿੱਤਰ ਬਣਾਇਆ ਸੀ ਕਿ ਕੋਈ ਮੇਰੀ ਜ਼ਿੰਦਗੀ ਵਿੱਚ ਆਇਆ ਹੈ, ਉਹ ਬਿਲਕੁਲ ਇੱਕ ਦੇਵੀ ਹੈ। ਹੁਣ ਦੇਵੀ ਨੇ ਮੈਨੂੰ ਗਾਲਾਂ ਕੱਢੀਆਂ ਅਤੇ ਉਹ ਵੀ ਇਸ ਤਰ੍ਹਾਂ ਦੀਆਂ। ਅਰੇ ਅਰੇ ਅਰੇ।
ਹੁਣ ਇੱਥੇ ਜੇ ਅਸੀਂ ਇੱਕ ਮਨੁੱਖ ਦੀ ਗੱਲ ਕਰੀਏ, ਉਸ ਦੀ ਸ਼ਖਸੀਅਤ ਹੈ ਜੋ ਕਿ ਜੀਵਨ ਦੇ ਕੁਝ ਖਾਸ ਤਜਰਬਿਆਂ ਰਾਹੀਂ ਬਣੀ ਹੋਈ ਹੈ। ਜੇਕਰ ਉਸ ਮਨੁੱਖ ਨੂੰ ਕੋਈ ਹੋਰ ਅਜਿਹਾ ਮਨੁੱਖ ਮਿਲ ਜਾਵੇ ਜਿਸ ਦਾ ਅੰਦਰੂਨੀ ਢਾਂਚਾ ਬਿਲਕੁਲ ਉਹੋ ਜਿਹਾ ਹੋਵੇ, ਤਾਂ ਇਹ ਇੱਕ ਪਹੇਲੀ ਵਾਂਗ ਮਿਲ ਜਾਣਾ ਹੋਵੇਗਾ। ਤਾਂ 99% ਜਾਂ 98% ਕੁਝ ਨਾ ਕੁਝ ਤਾਂ ਮਿਲਦਾ ਹੀ ਹੋਵੇਗਾ ਨਾ?
ਦੋ ਦਰਿਆ ਕਿਸੇ ਇੱਕ ਪਲ ਤੇ ਜੇ ਤੁਸੀਂ ਉਹਨਾਂ ਦੀ ਤਸਵੀਰ ਲਓ, ਫੋਟੋ ਲਓ, ਤਾਂ ਉਹ ਇੱਕੋ ਵਰਗੀਆਂ ਲੱਗ ਸਕਦੀਆਂ ਹਨ। ਠੀਕ ਹੈ, ਮੰਨ ਲਓ ਗੰਗਾ ਤੇ ਗੋਮਤੀ ਹਨ। ਕੋਈ ਇੱਕ ਥਾਂ ਹੋਵੇਗੀ ਗੰਗਾ ਵਿੱਚ ਜਿੱਥੇ ਤੁਸੀਂ ਉਸ ਦੀ ਫੋਟੋ ਲਈ ਤੇ ਕੋਈ ਇੱਕ ਥਾਂ ਹੋਵੇਗੀ ਗੋਮਤੀ ਵਿੱਚ ਜਿੱਥੇ ਤੁਸੀਂ ਉਸ ਦੀ ਫੋਟੋ ਲਈ, ਤੇ ਤੁਸੀਂ ਕਹੋ ਕਿ 99% ਦੋਵਾਂ ਇੱਕੋ ਜਿਹੀਆਂ ਲੱਗ ਰਹੀਆਂ ਹਨ। ਚੰਗਾ, ਹੁਣ 1 ਕਿਲੋਮੀਟਰ ਅੱਗੇ ਚੱਲ, ਹੁਣ ਕੀ ਹੋਏਗਾ? ਹੁਣ ਗੰਗਾ ਵੱਖਰੀ ਲੱਗ ਰਹੀ ਹੋਏਗੀ, ਗੋਮਤੀ ਵੱਖਰੀ ਲੱਗ ਰਹੀ ਹੋਏਗੀ। ਪਾਣੀ ਦਾ ਰੰਗ ਵੀ ਬਦਲ ਸਕਦਾ ਹੈ। ਜੋ ਕੰਢੇ ਹਨ ਉਹ ਤਾਂ ਛੱਡ ਹੀ ਦਿਓ, ਪਾਣੀ ਦਾ ਰੰਗ ਵੀ ਬਦਲ ਸਕਦਾ ਹੈ। ਤਾਂ ਜੇ ਤੁਸੀਂ ਕਿਸੇ ਨੂੰ ਲੈ ਵੀ ਆਏ ਤਾਂ ਇਹ ਬਿਲਕੁਲ ਸੰਭਵ ਹੈ ਕਿ ਇਸ ਪਲ ਵਿੱਚ 99% ਤੁਸੀਂ ਸਮਾਨਤਾ ਵੇਖ ਲਵੋਗੇ ਜਾਂ ਕੁਝ ਮਿਲਾਪ ਮਿਲਾਪ ਵੇਖ ਲਵੋਗੇ, ਜੋ ਵੀ ਚਾਹੁੰਦੇ ਹੋ। ਪਰ ਇੱਕ ਮਹੀਨੇ ਬਾਅਦ ਕੀ ਕਰੋਗੇ? ਇਨਸਾਨ ਤਾਂ ਵਹਾਅ ਹੈ, ਉਹ ਵੀ ਬਦਲੇਗੀ, ਤੁਸੀਂ ਵੀ ਬਦਲੋਗੇ। ਤੇ ਜਿੰਨਾ ਸਮਾਂ ਜਿਉਂਦੇ ਰਹਿਣਾ ਹੈ, ਬਦਲਣਾ ਤਾਂ ਪੱਕਾ ਹੀ ਹੈ। ਤੇ ਦਰਿਆ ਤਾਂ ਅਜਿਹੇ ਵਹਿੰਦੇ ਨੇ ਕਿ ਕੋਈ ਦੱਸ ਨਹੀਂ ਸਕਦਾ ਅੱਗੇ ਕਿੱਧਰ ਨੂੰ ਮੁੜ ਜਾਣ।
ਪਰ ਉਹਨਾਂ ਦੀ ਹਾਲਤ ਤਰਲ ਹੁੰਦੀ ਹੈ। ਤਾਂ ਜੇ ਇਨਸਾਨ ਦੇ ਮੂਲ ਸਿਧਾਂਤ ਠੀਕ ਤਰੀਕੇ ਨਾਲ ਮਿਲੇ ਹੋਏ ਹਨ ਤਾਂ ਮੈਂ ਇਸ ਗੱਲ ਨੂੰ ਸਮਝ ਸਕਦਾ ਹਾਂ ਕਿ
ਤਰਲ ਤਾਂ ਸਾਰਾ ਹੀ ਪਾਣੀ ਹੁੰਦਾ ਹੈ। ਤੁਸੀਂ ਇੱਕ ਨਦੀ ਨੂੰ ਹੀ ਕਿਉਂ ਪਕੜ ਰਹੇ ਹੋ? ਜਦ ਤਰਲ ਪਾਣੀ ਹੀ ਹੁੰਦਾ ਹੈ ਤਾਂ ਤੁਸੀਂ ਇੱਕ ਨਦੀ ਨਾਲ ਹੀ ਕਿਉਂ ਲੱਗ ਗਏ ਹੋ? ਤੁਸੀਂ ਕਰ ਲਓ, ਅਜ਼ਮਾ ਲਓ, ਇਹ ਕੋਈ ਐਵੇਂ ਨਹੀਂ, ਮੈਂ ਵੀ ਐਵੇਂ ਨਹੀਂ ਬੋਲ ਰਿਹਾ। ਸਾਡੇ ਵਰਗਿਆਂ ਨੂੰ ਤਾਂ ਮਾਰ ਖਾਧੇ ਬਿਨਾਂ ਚੈਨ ਨਹੀਂ ਆਉਂਦਾ। ਇਹਨਾਂ ਅਨੁਭਵਾਂ ਵਿੱਚੋਂ ਲੰਘਣਾ ਪੈਂਦਾ ਹੈ, ਠੀਕ ਹੈ?